DIG Harcharan Singh Bhullar ਇਸ ਵੇਲੇ ਚੰਡੀਗੜ੍ਹ ਦੀ ਬੁੜੈਲ ਜੇਲ੍ਹ ਦੇ ਵਿੱਚ ਬੰਦ ਹੈ। 14 ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਆਪਾਂ ਜਾਣਦੇ ਹਾਂ ਨਾਲ ਦਾ ਵਿਚੋਲੀਆ ਕ੍ਰਿਸ਼ਨੂ ਜਾਂ ਕਹਿ ਲਈਏ ਕ੍ਰਿਸ਼ਾਨੂ, ਕਿਉਂਕਿ ਮੀਡੀਆ ਦੇ ਵਿੱਚ ਵੱਖ-ਵੱਖ ਨਾਂ ਲਿਖੇ ਗਏ ਆ, ਆਪਾਂ ਕ੍ਰਿਸ਼ਾਨੂ ਦੀ ਗੱਲ ਕਰਦੇ ਹਾਂ, ਉਹਨੂੰ ਵੀ ਬੁੜੈਲ ਜੇਲ੍ਹ ਦੇ ਵਿੱਚ ਰੱਖਿਆ ਗਿਆ। ਪਰ ਜਿਹੜੀ ਬੈਰਕ ਦੇ ਵਿੱਚ DIG ਨੂੰ ਰੱਖਿਆ ਗਿਆ ਉੱਥੇ ਕ੍ਰਿਸ਼ਾਨੂ ਨਹੀਂ ਆ। ਪਰ ਪਹਿਲੀ ਰਾਤ ਤੇ ਦੂਜੀ ਰਾਤ DIG Bhullar ਦੀ ਉਸਲ ਵੱਟੇ ਲੈਂਦਾ ਨਿਕਲੀ ਆ। ਕਦੇ ਖੱਬੇ ਪਾਸੇ ਨੂੰ ਹੋ ਗਏ, ਕਦੇ ਸੱਜੇ ਪਾਸੇ ਨੂੰ ਹੋ ਗਏ, ਕਦੇ ਸਰਾਣੇ ਹੋ ਗਏ ਤੇ ਕਦੇ ਪੈਂਦ ਹੋ ਗਏ, ਕਦੇ ਬਹਿ ਗਏ ਤੇ ਕਦੇ ਪੈ ਗਏ, ਕਦੇ ਪਾਣੀ ਨੂੰ ਚਿੱਤ ਕਰਦਾ ਤੇ ਕਦੇ ਤਰੇਲੀ ਆਉਂਦੀ ਆ, ਕਦੇ ਨੀਂਦ ਦੇ ਡੋਰੇ ਨਹੀਂ ਪੈਂਦੇ ਅੱਖਾਂ ਦੇ ਵਿੱਚ ਤੇ ਕਦੇ ਕੋਈ ਗੱਲ ਆ। ਤੇ ਇਸੇ ਜੇਲ੍ਹ ਦੇ ਵਿੱਚ ਇੱਕ ਹੋਰ ਸੀਨੀਅਰ ਅਧਿਕਾਰੀ ਆ, ਉਹਦੇ ਵੱਲੋਂ ਫਿਰ ਕਹਿੰਦੇ ਵੀ DIG ਸਾਹਿਬ ਨੂੰ ਚਾਦਰ ਵਿਛਾ ਕੇ ਦਿੱਤੀ ਗਈ, ਉਹਦੇ ਵੱਲੋਂ ਸਰਾਣਾ ਦਿੱਤਾ ਗਿਆ ਤੇ ਇਹ ਗੱਲ ਕਹੀ ਗਈ ਕਿ ਜਨਾਬ ਹੁਣ ਤੁਸੀਂ ਸੌਂ ਜਾਓ, ਸੌਣ ਦੀ ਕੋਸ਼ਿਸ਼ ਕਰੋ ਜਨਾਬ। ਬਿਲਕੁਲ ਠੀਕ ਗੱਲ ਹੈ ਜੀ, ਸੌਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਹੁਣ ਇਹ ਉਹ ਤਾਂ ਵੇਲਾ ਨਹੀਂ ਵੀ ਘਰ ਦੇ ਮਖਮਲੀ ਗੱਦੇ ਹੋਣ, ਤੇ ਹੁਣ ਇਹ ਉਹ ਤਾਂ ਸਮਾਂ ਨਹੀਂ ਜਦੋਂ ਚਿੱਤ ਕੀਤਾ ਆਪਾਂ ਏਸੀ ਦਾ ਬਟਨ ਔਨ ਕਰ ਲਿਆ ਤੇ ਆਫ ਕਰ ਲਿਆ। ਹੁਣ ਇਹ ਉਹ ਤਾਂ ਵੇਲਾ ਨਹੀਂ ਜਦੋਂ ਮਰਜ਼ੀ ਆਪਾਂ ਬਿੱਲ ਮਾਰੀ ਤੇ ਸੇਵਾਦਾਰ ਅੰਦਰ ਆ ਕੇ ਕਹੂਗਾ ਜੀ ਜਨਾਬ ਹੁਕਮ ਕਰੋ ਸਾਹਿਬ ਜੀ ਕੀ ਚਾਹੀਦਾ। ਹੁਣ ਤਾਂ ਭਾਈ ਜਿੰਨਾ ਕੁ ਸਮਾਂ ਹੈ ਉਹ ਇੱਥੇ ਇਸੇ ਰੂਪ ਦੇ ਵਿੱਚ ਕੱਟਣਾ ਪੈਣਾ ਤੇ ਉਹਦੇ ਲਈ ਮਾਨਸਿਕ ਤੌਰ ਦੇ ਉੱਤੇ ਤਿਆਰ ਰਹਿਣਾ ਚਾਹੀਦਾ। ਹੁਣ ਉਸ ਤੋਂ ਅਗਲੀ ਗੱਲ ਇਹ ਆ ਵੀ ਕ੍ਰਿਸ਼ਾਨੂ ਕੌਣ ਆ ਜਿਹੜਾ ਇਹ ਵਿਚੋਲੀਆ ਨਾਲ ਫੜਿਆ ਗਿਆ, 21 ਲੱਖ ਰੁਪਈਆ ਜਿਹਦੇ ਕੋਲੋਂ CBI ਦੇ ਵੱਲੋਂ ਫੜਿਆ ਗਿਆ। ਇਹ ਕ੍ਰਿਸ਼ਾਨੂ ਕੌਣ ਆ ਜਿਹੜਾ ਕਿ ਨਾਭੇ ਦਾ ਰਹਿਣ ਵਾਲਾ, ਅਸਲ ਦੇ ਵਿੱਚ 29 ਸਾਲ ਦੀ ਉਮਰ ਦਾ ਇਹ ਮੁੰਡਾ, ਇਹ ਕਾਫੀ ਸਮਾਂ ਕਈ ਵਰੇ ਜਿਹੜੇ ਉਹ ਫਾਇਰ ਬ੍ਰਿਗੇਡ ਵਿਭਾਗ ਦੇ ਵਿੱਚ ਨੌਕਰੀ ਕਰਦਾ ਰਿਹਾ ਆਊਟਸੋਰਸ ਕਾਮੇ ਦੇ ਤੌਰ ਤੇ। ਇਹ ਬੰਦਾ ਹਾਕੀ ਦਾ ਪਲੇਅਰ ਵੀ ਬਹੁਤ ਵਧੀਆ ਰਿਹਾ, ਪਰ ਇਹਨੂੰ ਇਸ ਗੱਲ ਦੀ ਜੁਗਤ ਬਾਅਦ ਦੇ ਵਿੱਚ ਆਈ ਵੀ ਜੇਕਰ ਡੀ ਦੇ ਕੋਲੇ ਆਈ ਹੋਵੇ ਗੇਂਦ ਤੇ ਉਹਨੂੰ ਫਿਰ ਗੋਲ ਦੇ ਵਿੱਚ ਕਿਵੇਂ ਬਦਲਣਾ। ਇਹ ਫਿਰ ਡੀ ਦੇ ਵਿੱਚ ਆਈਆਂ ਗੇਂਦਾਂ ਨੂੰ ਗੋਲ ਦੇ ਰੂਪ ਦੇ ਵਿੱਚ ਬਦਲਦਾ ਰਿਹਾ, IAS ਤੇ IPS ਅਧਿਕਾਰੀਆਂ ਨਾਲ ਮਿਲ ਕੇ, ਕਈ ਨੇਤਾਵਾਂ ਨਾਲ ਮਿਲ ਕੇ, ਤੇ ਫਿਰ ਇਹਨੂੰ ਉੱਥੇ ਰੁਪਈਏ ਚੰਗੇ ਆਉਣ ਲੱਗ ਪਏ। ਇਸੇ ਕਰਕੇ ਲੱਖਾਂ ਰੁਪਈਏ ਦੇ ਨਾਲ ਇਹਨੂੰ CBI ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਹਨੂੰ ਵੱਖਰੀ ਬੈਰਕ ਦੇ ਵਿੱਚ ਇਸ ਕਰਕੇ ਰੱਖਿਆ ਗਿਆ ਵੀ ਤਾਲਮੇਲ ਦੇ ਵਿੱਚ ਨਾ ਰਹਿਣ ਤੇ ਕੋਈ ਗੰਢ ਤੁੱਪ ਨਾ ਹੋਵੇ, ਸ਼ਾਇਦ ਇਹਦੇ ਪਿੱਛੇ ਕਾਰਨ ਇਹ ਵੀ ਆ। ਹੁਣ ਅਗਲੀਆਂ ਗੱਲਾਂ ਇਹ ਆ ਵੀ ਭਾਈ ਬੁੱਢਾ ਬੈਰਕ ਦੇ ਵਿੱਚ ਹੋਰ ਕਿਹੜੇ-ਕਿਹੜੇ ਅਧਿਕਾਰੀ ਨੇ, ਹੋਰ ਕਿਹੜੇ-ਕਿਹੜੇ ਸੀਨੀਅਰ ਅਫਸਰ ਨੇ, ਤੁਹਾਨੂੰ ਸ਼ਾਇਦ ਚੇਤੇ ਨਾ ਹੋਵੇ। 2017 ਦੀ ਗੱਲ ਆ, 16 ਸਾਲ ਦੀ ਇੱਕ ਗੁੜੀਆ ਨਾਂ ਦੀ ਬੱਚੀ ਆ ਜਿਹਦੇ ਨਾਲ ਜਬਰ ਜਨਾਹ ਹੋਇਆ ਸੀ, ਹਿਮਾਚਲ ਪ੍ਰਦੇਸ਼ ਦੀ ਇਹ ਖਬਰ ਆ। ਉਸ ਵੇਲੇ ਪੁਲਿਸ ਦੇ ਵੱਲੋਂ ਕੁਝ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੇ ਵਿੱਚ ਇੱਕ ਮੁੰਡੇ ਨੂੰ ਜਦੋਂ ਇੰਟੈਰੋਗੇਟ ਕੀਤਾ ਗਿਆ ਤਾਂ ਫਿਰ ਪੁਲਿਸ ਦੇ ਕਬਜ਼ੇ ਦੇ ਵਿੱਚ ਸੀ, ਜਦੋਂ ਮੁੰਡਾ ਹਿਰਾਸਤ ਦੇ ਵਿੱਚ ਸੀ, ਉਸ ਮੁੰਡੇ ਦੀ ਮੌਤ ਹੋ ਗਈ। ਬਾਅਦ ਦੇ ਵਿੱਚ ਇਹ ਮਾਮਲਾ ਅਦਾਲਤ ਦੇ ਵਿੱਚ ਗਿਆ ਤੇ ਅਦਾਲਤ ਦੇ ਵੱਲੋਂ ਇਸ ਅਫਸਰ ਨੂੰ, IG Zahoor Zaidi ਨੂੰ ਫਿਰ ਸਜ਼ਾ ਸੁਣਾਈ ਗਈ। ਇਸੇ ਕਰਕੇ ਇਹ ਵੀ ਬੁੱਢਾ ਬੈਰਕ ਦੇ ਵਿੱਚ ਬੁੜੈਲ ਜੇਲ੍ਹ ਦੇ ਵਿੱਚ ਬੰਦ ਆ। ਫਿਰ ਇਸੇ ਜੇਲ੍ਹ ਦੇ ਵਿੱਚ ਇੱਕ ਹੋਰ ਸੀਨੀਅਰ ਪੁਲਿਸ ਅਧਿਕਾਰੀ ਵੀ ਬੰਦ ਆ। 2024 ਦਾ ਅਗਸਤ ਮਹੀਨਾ, ਉੱਥੇ ਮਾਲਵਿੰਦਰ ਸਿੰਘ ਸਿੱਧੂ ਨਾਂ ਦਾ ਇੱਕ ਵਿਅਕਤੀ ਆ ਜਿਹੜਾ ਕਿ ਰਿਟਾਇਰਡ AIG ਆ। ਇਹਦੇ ਕੋਈ ਪਰਿਵਾਰ ਦਾ ਰੌਲਾ ਸੀ।
ਤੇ ਪਰਿਵਾਰ ਦਾ ਰੌਲਾ ਸੀਗਾ ਜੀ ਧੀ ਤੇ ਜਵਾਈ ਦੇ ਮਾਮਲੇ 'ਚ, ਤੇ ਫਿਰ ਉੱਥੇ ਮੀਡੀਏਸ਼ਨ ਸੈਂਟਰ ਦੇ ਵਿੱਚ ਸੀ। ਉਹ ਕਿਸੇ ਗੱਲੋਂ ਕੋਈ ਮਾਮਲਾ ਵਿਗੜਿਆ ਤੇ ਫਿਰ ਮਾਲਵਿੰਦਰ ਸਿੰਘ ਸਿੱਧੂ ਹੋਰਾਂ ਨੇ ਆਪਣੇ ਜਵਾਈ ਦੇ ਗੋਲੀਆਂ ਮਾਰਤੀਆਂ ਸੀ, ਜਿਹਦੇ ਕਰਕੇ ਹੁਣ ਇਹ ਵੀ ਇਸੇ ਬੈਰਕ ਦੇ ਵਿੱਚ ਹੈ, ਯਾਨੀ ਕਿ ਬੁੱਢਾ ਬੈਰਕ ਦੇ ਵਿੱਚ ਹੈ। ਯਾਨੀ ਕਿ ਇਸ ਬੈਰਕ ਦੇ ਵਿੱਚ ਮਾਲਵਿੰਦਰ ਸਿੰਘ ਵੀ ਆ, ਇਸੇ ਬੈਰਕ ਦੇ ਵਿੱਚ ਜ਼ਹੂਰ ਜ਼ੈਦੀ ਵੀ ਆ, ਇਸੇ ਬੈਰਕ ਦੇ ਵਿੱਚ DIG Harcharan Singh Bhullar ਹੋਰੀ ਵੀ ਆ। ਹੁਣ ਅਗਲੀ ਗੱਲ ਇਹ ਆ ਵੀ ਕਿਹੜੇ-ਕਿਹੜੇ ਅਧਿਕਾਰੀ ਤੇ ਕਿਹੜੇ-ਕਿਹੜੇ ਨੇਤਾ DIG ਦੇ ਫੜੇ ਜਾਣ ਤੋਂ ਬਾਅਦ ਤੇ ਕ੍ਰਿਸ਼ਾਨੂ ਦੇ ਫੜੇ ਜਾਣ ਤੋਂ ਬਾਅਦ ਕੰਬੇ ਪਏ ਆ। ਪੰਜਾਬ ਦੇ ਕਈ ਸਾਬਕਾ ਮੰਤਰੀ, ਪੰਜਾਬ ਦੇ ਕਈ ਵਰਤਮਾਨ ਵਿਧਾਇਕ, ਪੰਜਾਬ ਦੇ ਕਈ IPS ਤੇ IAS ਅਧਿਕਾਰੀ ਇਸ ਗੱਲੋਂ ਥਰ-ਥਰ ਕੰਬੀ ਜਾਂਦੇ ਵੀ ਭਾਈ ਕਿਤੇ ਸਾਡਾ ਨਾਂ ਨਾ ਆ ਜੇ। ਜਿਹੜਾ ਕ੍ਰਿਸ਼ਾਨੂ ਆ, ਉਹਦੀਆਂ ਬਹੁਤ ਸਾਰੀਆਂ ਜਿਹੜੀਆਂ ਜੜ੍ਹਾਂ, ਉਹਦੀਆਂ ਗੱਲਾਂ ਉਹ ਵੱਖ-ਵੱਖ ਲੋਕਾਂ ਦੇ ਨਾਲ ਜੁੜੀਆਂ। ਉਹ ਇਕੱਲਾ ਇੱਧਰਲੇ ਪਾਸੇ ਨਹੀਂ ਕਹਿੰਦੇ ਵੀ ਪੈਸੇ ਲਿਆ ਕੇ ਫੜਾਉਣ ਦਾ ਕੰਮ ਕਰਦਾ ਸੀ, ਉਹ ਕਈ ਹੋਰ ਨੇਤਾਵਾਂ ਵਾਸਤੇ, ਕਈ ਹੋਰ ਅਧਿਕਾਰੀਆਂ ਵਾਸਤੇ ਵੀ ਕੰਮ ਕਰਦਾ। ਜਿਹੜੇ ਕ੍ਰਿਸ਼ਾਨੂ ਦੇ ਮਿੱਤਰ ਆ, ਉਹਨਾਂ ਦਾ ਇਹ ਕਹਿਣਾ ਕਿ ਇਹ ਐਸਾ ਤਿੱਖਾ ਬੰਦਾ, ਇਹ ਐਸੇ ਤਿੱਖੇ ਦਿਮਾਗ ਦਾ ਮਾਲਕ ਆ, ਇਹਦੇ ਵੱਲੋਂ ਬਹੁਤ ਸਾਰੇ ਨੇਤਾਵਾਂ ਦੇ ਨਾਲ, ਬਹੁਤ ਸਾਰੇ ਅਧਿਕਾਰੀਆਂ ਨਾਲ ਗੰਢ ਧੁੱਪ ਕੀਤੀ ਗਈ ਆ। ਇਹਦੀ ਫੇਸਬੁੱਕ ਦੀ ਪ੍ਰੋਫਾਈਲ ਦੇਖ ਲਓ, ਬੜੇ ਵੱਡੇ ਵੱਡੇ ਅਧਿਕਾਰੀਆਂ ਦੇ ਨਾਲ, ਅਫਸਰਾਂ ਦੇ ਨਾਲ ਇਹਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ। ਇਹ ਉਹਨਾਂ ਤਸਵੀਰਾਂ ਨੂੰ ਦਿਖਾ ਕੇ ਮਾਣ ਵੀ ਮਹਿਸੂਸ ਕਰਦਾ। ਤੇ ਇੱਕ ਵੇਲਾ ਐਸਾ ਆਇਆ ਸੀ ਜਦੋਂ ਅਫਸਰਸ਼ਾਹੀ ਇਹਦੇ ਕੋਲੇ ਜਾ ਕੇ ਮਿੰਨਤ ਕਰਦੀ ਹੁੰਦੀ ਸੀ ਕਿ ਭਾਈ ਸਾਡੀ ਬਦਲੀ ਕਰਵਾ ਦਿਓ, ਸਾਨੂੰ ਲਿਸਟ ਦੱਸ ਦਿਓ ਵੀ ਸਾਡਾ ਨਾਂ ਹੈ ਕਿ ਨਹੀਂ ਬਦਲੀ ਵਾਲੇ ਪਾਸੇ ਦੇ ਵਿੱਚ, ਕਿਤੇ ਸਾਡੀ ਤਾਂ ਬਦਲੀ ਨਹੀਂ ਹੋਣ ਲੱਗੀ। ਮਤਲਬ 29 ਸਾਲ ਦੀ ਉਮਰ ਦੇ ਵਿੱਚ ਇਸ ਤਿੱਖੇ ਬੰਦੇ ਨੇ ਇਹੋ ਜਿਹੇ ਕੰਮ ਕੀਤੇ ਆ ਵੀ DIG Harcharan Singh Bhullar ਵਰਗੇ ਲੋਕਾਂ ਦੇ ਨਾਲ ਵੀ ਸੰਪਰਕ ਦੇ ਵਿੱਚ ਤੇ ਕੰਮ ਲੈ ਕੇ, ਕਮਿਸ਼ਨ ਲੈ ਕੇ, ਇਧਰਲੇ ਪਾਸਿਓਂ ਪੈਸੇ ਫੜ ਕੇ ਤੇ ਇਧਰਲੇ ਪਾਸੇ ਫੜਾਉਣੇ ਆ ਤੇ ਉਹਦੇ ਵਿੱਚੋਂ ਆਪਣਾ ਹਿੱਸਾ ਪੱਤੀ ਰੱਖ ਲੈਣਾ, ਇਹ ਕੰਮ ਚੱਲਦਾ ਰਿਹਾ। 7.5 ਕਰੋੜ ਰੁਪਈਆ CBI ਦੀ ਝੋਲੀ ਦੇ ਵਿੱਚ ਪਿਆ, ਯਾਨੀ ਕਿ ਉਹਨਾਂ ਨੇ ਬਰਾਮਦ ਕੀਤਾ, ਲੱਭਿਆ ਘਰ ਦੇ ਵਿੱਚੋਂ। 2.5 ਕਿਲੋ ਸੋਨਾ ਘਰ ਦੇ ਵਿੱਚੋਂ ਮਿਲਿਆ। 50 ਤੋਂ ਵੱਧ ਜਾਇਦਾਦਾਂ ਦੇ ਬਾਰੇ ਪਤਾ ਲੱਗਾ, ਲਗਜ਼ਰੀ ਗੱਡੀਆਂ ਦੀਆਂ ਚਾਬੀਆਂ ਮਿਲੀਆਂ, ਵਿਦੇਸ਼ੀ ਦਾਰੂ ਦੀਆਂ ਬੋਤਲਾਂ ਮਿਲੀਆਂ, 2 ਦਰਜਨ ਤੋਂ ਵੱਧ ਕਹਿੰਦੇ ਵੀ ਘੜੀਆਂ ਮਿਲੀਆਂ ਤੇ ਹੋਰ ਬੜਾ ਕੁਝ ਮਿਲਿਆ। ਹੁਣ ਨਾ ਕਈ ਲੋਕ ਇਸ ਮਾਮਲੇ ਦੇ ਉੱਤੇ ਵੱਖੋ ਵੱਖਰੇ ਵਿਚਾਰ ਪੇਸ਼ ਕਰਦੇ ਆ। ਕੁਝ ਲੋਕ ਇਹ ਗੱਲ ਕਹਿੰਦੇ ਆ ਕਿ ਨਵਨੀਤ ਚਤੁਰਵੇਦੀ ਨੂੰ ਪੰਜਾਬ ਦੀ ਪੁਲਿਸ ਨੇ ਫੜਿਆ ਤੇ ਉੱਥੇ ਕੇਂਦਰ ਦੀ ਪੇਸ਼ ਨਹੀਂ ਚੱਲੀ ਤੇ ਬਦਲੇ ਦੇ ਵਿੱਚ CBI ਨੇ ਹਰਚਰਨ ਸਿੰਘ ਭੁੱਲਰ ਨੂੰ ਫੜ ਲਿਆ ਤੇ ਇੱਥੇ ਪੰਜਾਬ ਦੀ ਪੇਸ਼ ਨਹੀਂ ਚੱਲੀ, ਉਹਨਾਂ ਨੇ ਆਪਣਾ ਹਿਸਾਬ ਕਿਤਾਬ ਬਰਾਬਰ ਕਰ ਲਿਆ। ਇੱਥੇ ਕਈ ਲੋਕ ਇਹ ਵੀ ਗੱਲ ਕਹੀ ਜਾਂਦੇ ਆ, ਖਾਸ ਕਰਕੇ ਆਮ ਆਦਮੀ ਪਾਰਟੀ ਦੇ ਇੱਕ ਦੋ ਨੇਤਾਵਾਂ ਦੀਆਂ ਮੈਂ ਇੰਟਰਵਿਊ ਦੇਖੀਆਂ ਕੱਲ੍ਹ, ਉਹ ਕਹਿੰਦੇ ਵੀ ਦੇਖੋ ਹਰਿਆਣੇ ਦੇ ਵਿੱਚ ਵੀ ਤਾਂ ਇੱਦਾਂ ਦੇ ਅਫਸਰ ਹੈਗੇ ਆ, ਫਲਾਣੀ ਥਾਂ ਤੇ ਵੀ ਇੱਦਾਂ ਦੇ ਹੈਗੇ ਆ। ਉਹ ਹਰਿਆਣੇ 'ਚ ਹੋਣ, ਉਹ ਯੂਪੀ 'ਚ ਹੋਣ, ਉਹ ਤਾਮਿਲਨਾਡੂ 'ਚ ਹੋਣ, ਉਹ ਕਰਨਾਟਕ 'ਚ ਹੋਣ, ਆਪਾਂ ਇਸ ਗੱਲ ਤੋਂ ਕੀ ਲੈਣਾ।
ਜਿਹੜਾ ਵੀ ਬੰਦਾ ਗਲਤ ਕੰਮ ਕਰਦਾ, ਉਹ ਕਿਸੇ ਵੀ ਸੂਬੇ ਦੇ ਵਿੱਚ ਹੋਵੇ, ਉਹਦੇ ਖਿਲਾਫ ਬੋਲਣਾ ਹੀ ਚਾਹੀਦਾ। ਜਦੋਂ ਸਬੂਤਾਂ ਦੇ ਸਮੇਤ ਗੱਲ ਸਾਹਮਣੇ ਆ ਜੇ ਤੇ ਫਿਰ ਤਾਂ ਭਾਈ ਇਹ ਗੱਲ ਨਹੀਂ ਹੋਣੀ ਚਾਹੀਦੀ। ਹੁਣ ਕੁਝ ਕੁ ਲੋਕ ਇਹਨੂੰ ਇਹ ਰੰਗਣ ਦੇ ਰਹੇ ਆ ਕਿ ਇਹ ਇੱਕ ਸਰਦਾਰ ਚਿਹਰਾ, ਇਸ ਕਰਕੇ ਇਹਦੇ ਉੱਤੇ ਕਾਰਵਾਈ ਹੋਈ ਆ ਤੇ ਪੰਜਾਬੀਆਂ ਦੇ ਨਾਲ ਇਹ ਜ਼ਿਆਦਤੀ ਹੋ ਰਹੀ ਆ, ਭ੍ਰਿਸ਼ਟਾਚਾਰ ਤਾਂ ਹੋਰ ਪਾਸੇ ਵੀ ਆ। ਇਹਨੂੰ ਹੋਰ ਰੰਗਤ ਨਾ ਦਿਓ। ਜ਼ਰੂਰੀ ਨਹੀਂ ਕਿ ਜਿਹਨੇ ਦਸਤਾਰ ਸਜਾਈ ਆ ਉਹ 100% ਇਮਾਨਦਾਰ ਹੋਵੇ। ਬੇਈਮਾਨੀ ਦਸਤਾਰ ਸਜਾਉਣ ਵਾਲੇ ਦੇ ਅੰਦਰ ਵੀ ਹੋ ਸਕਦੀ ਹੈ, ਬੇਈਮਾਨੀ ਹਿੰਦੂ ਬੰਦੇ ਦੇ ਅੰਦਰ ਵੀ ਹੋ ਸਕਦੀ ਹੈ, ਬੇਈਮਾਨੀ ਮੁਸਲਮਾਨ ਦੇ ਅੰਦਰ ਵੀ ਹੋ ਸਕਦੀ ਹੈ, ਬੇਈਮਾਨ ਕੋਈ ਵੀ ਹੋ ਸਕਦਾ। ਬੇਈਮਾਨ ਦਾ ਕੋਈ ਦੀਨ ਧਰਮ ਨਹੀਂ ਹੁੰਦਾ। ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਹੈ। ਇਹਨੂੰ ਗੱਲ ਨੂੰ ਘੁਮਾਉਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਨਵਨੀਤ ਚਤੁਰਵੇਦੀ ਨੇ ਕਿਹੜਾ ਚੱਜ ਦਾ ਕੰਮ ਕੀਤਾ ਸੀ? ਜੇ 10 ਬੰਦਿਆਂ ਦੇ ਆਪ ਸਾਈਨ ਕੀਤੇ ਆ ਤੇ ਬਾਅਦ ਦੇ ਵਿੱਚ ਉਹਨੂੰ ਫੜਿਆ ਗਿਆ ਤਾਂ ਉਹ ਵੀ ਬਹੁਤ ਵਧੀਆ ਗੱਲ ਆ, ਤੇ ਜੇ ਹਰਚਰਨ ਸਿੰਘ ਭੁੱਲਰ ਨੇ ਗਲਤ ਤਰੀਕੇ ਨਾਲ ਪੈਸੇ ਕਮਾਏ ਤੇ ਇਹ ਵੀ ਫੜਿਆ ਗਿਆ ਤਾਂ ਇਹ ਵੀ ਬਹੁਤ ਵਧੀਆ ਗੱਲ ਆ। ਇਹਨੂੰ ਆਪਾਂ ਇਹ ਨਾ ਗੱਲ ਕਹੀਏ ਵੀ ਉਹਦੇ ਬਦਲੇ ਦੇ ਵਿੱਚ ਆਹ ਕੀਤਾ। ਉਹਦੀ ਵੀ ਮਾੜੀ ਕਰਤੂਤ ਸੀ, ਇਹਨਾਂ ਦੀਆਂ ਕਰਤੂਤਾਂ ਵੀ ਨਹੀਂ ਚੰਗੀਆਂ। ਇਸ ਕਰਕੇ ਭਾਈ ਕਰਤੂਤਾਂ ਨਾਲ ਕਰਤੂਤਾਂ ਭਿੜੀਆਂ। ਇਸ ਕਰਕੇ ਆਪਾਂ ਇਹ ਨਹੀਂ ਗੱਲ ਕਹਿ ਸਕਦੇ ਕਿ ਜ਼ਿਆਦਤੀ ਇਹਨੇ ਕੀਤੀ ਆ, ਜ਼ਿਆਦਤੀ ਉਹਨੇ ਕੀਤੀ ਆ। ਪਰ ਹੈਰਾਨੀ ਵਾਲੀ ਗੱਲ ਇਹ ਆ, ਪੰਜਾਬ ਦੇ ਕੁੱਲ ਜਿਹੜੇ ਸਰਗਰਮ ਨੇਤਾ ਨੇ ਇਸ ਵੇਲੇ, ਜੇ ਆਪਾਂ ਇਹ ਗੱਲ ਕਹੀਏ ਵੀ ਪੰਜਾਬ ਦੇ ਵਿੱਚ 200 ਸਰਗਰਮ ਨੇਤਾ ਤੇ 180 ਨੇ ਇਸ ਸ਼ਬਦ ਨੂੰ ਮੂੰਹ ਦੇ ਵਿੱਚੋਂ ਕੱਢਿਆ ਹੀ ਨਹੀਂ ਕਿ ਭੁੱਲਰ ਦੇ ਉੱਤੇ ਕਾਰਵਾਈ ਜਿਹੜੀ ਹੋਈ ਆ ਉਹ ਚੰਗੀ ਹੋਈ ਆ। ਆਮ ਆਦਮੀ ਪਾਰਟੀ ਦੇ ਨੇਤਾ ਬਿਲਕੁਲ ਚੁੱਪ ਗੜੁੱਪ ਹੋ ਗਏ, ਕਾਂਗਰਸ ਦੇ ਇੱਕੜ ਦੁੱਕੜ ਬੋਲੇ ਆ, ਅਕਾਲੀ ਵੀ ਇੱਕੜ ਦੁੱਕੜ ਬੋਲੇ ਆ, ਤੇ ਬੀਜੇਪੀ ਦੇ ਨੇਤਾ ਤਾਂ ਚਲੋ ਬੋਲਣਗੇ ਹੀ। ਉਹ ਕਹਿ ਜੀ ਦੇਖੋ ਸੀਬੀਆਈ ਨੇ ਆਪਣਾ ਕੰਮ ਕੀਤਾ, ਬੜਾ ਸੋਹਣਾ ਕੰਮ ਕੀਤਾ। ਭ੍ਰਿਸ਼ਟਾਚਾਰ ਕੋਈ ਵੀ ਕਰ ਸਕਦਾ, ਭ੍ਰਿਸ਼ਟਾਚਾਰ ਕੋਈ ਵੀ ਕਰੇ ਉਹਨੂੰ ਬਖਸ਼ਣਾ ਨਹੀਂ ਚਾਹੀਦਾ। ਭ੍ਰਿਸ਼ਟਾਚਾਰੀ ਕਾਂਗਰਸ ਦੇ ਵਿੱਚ ਵੀ ਰਹੇ ਆ, ਅਕਾਲੀ ਦਲ ਦੇ ਵਿੱਚ ਵੀ ਰਹੇ ਆ, ਆਮ ਆਦਮੀ ਪਾਰਟੀ ਦੇ ਵਿੱਚ ਸਨ ਵੀ ਤੇ ਹਨ ਵੀ, ਬੀਜੇਪੀ ਦੇ ਵਿੱਚ ਵੀ ਸਨ ਵੀ ਤੇ ਹਨ ਵੀ। ਭ੍ਰਿਸ਼ਟਾਚਾਰੀ ਦੀ ਕੋਈ ਪਾਰਟੀ ਨਹੀਂ ਹੁੰਦੀ। ਜਿਹਨੂੰ ਨੋਟ ਖਾਣ ਦੀ ਆਦਤ ਪੈ ਗਈ ਉਹਨੇ ਕਰਤੂਤ ਕਰਨੀ ਕਰਨੀ ਹੈ, ਜੋ ਮਰਜ਼ੀ ਹੋ ਜੇ। ਮੈਂ ਭੁੱਲਰ ਸਾਹਿਬ ਦੇ ਬਾਰੇ ਸਿਰਫ ਇੰਨੀ ਗੱਲ ਕਹਿਣੀ ਚਾਹੁੰਦਾ, ਤੁਹਾਡਾ ਬਹੁਤ ਵੱਡਾ ਨਾਂ, ਤੁਹਾਡੇ ਬਾਰੇ ਇਹ ਨਾ ਗੱਲ ਕਹੀ ਜਾਂਦੀ ਸੀ ਕਿ ਭਾਈ ਇਹੋ ਜਿਹੇ ਰੋਲ ਮਾਡਲ ਹੁੰਦੇ ਆ, ਇਹੋ ਜਿਹੇ ਅਫਸਰ ਹੋਣੇ ਚਾਹੀਦੇ ਆ। ਪਰ ਜਦੋਂ ਇਹ ਖਬਰ ਆਈ ਕਿ ਤੁਹਾਡੇ ਘਰ ਦੇ ਵਿੱਚੋਂ ਇੰਨਾ ਕੁਝ ਮਿਲਿਆ, ਤੁਸੀਂ ਇੰਨੇ ਪੈਸੇ ਮੰਗਦੇ ਆ, ਤੇ ਫਿਰ ਭਾਈ ਦੁੱਖ ਬਹੁਤ ਹੋਇਆ, ਤੁਸੀਂ ਭਰੋਸਾ ਤੋੜਤਾ। ਪੰਜਾਬ ਦੇ ਲੋਕਾਂ ਦਾ ਪੁਲਿਸ ਦੇ ਉੱਤੇ ਪਹਿਲਾਂ ਹੀ ਭਰੋਸਾ ਨਹੀਂ ਬੱਝਦਾ। ਕੱਲ੍ਹ ਮੈਨੂੰ ਇੱਕ ਅਧਿਕਾਰੀ ਦਾ ਫੋਨ ਆਇਆ, ਉਹ ਕਹਿੰਦਾ ਜੀ ਸਾਰੀ ਪੁਲਿਸ ਵੀਰ ਜੀ ਇੱਕੋ ਜਿਹੀ ਨਹੀਂ। ਮੈਂ ਖੁਦ ਇਹ ਗੱਲ ਕਹਿਣਾ, ਸਾਰੀ ਵੀਰੋ ਪੁਲਿਸ ਵੀ ਇੱਕੋ ਜਿਹੀ ਨਹੀਂ, ਸਾਰੇ ਪੱਤਰਕਾਰ ਵੀ ਇੱਕੋ ਜਿਹੇ ਨਹੀਂ, ਸਾਰੇ ਡਾਕਟਰ ਵੀ ਇੱਕੋ ਜਿਹੇ ਨਹੀਂ, ਸਾਰੇ ਪਟਵਾਰੀ ਤੇ ਤਹਿਸੀਲਦਾਰ ਤੇ ਕਾਨੂੰਗੋ ਵੀ ਇੱਕੋ ਜਿਹੇ ਨਹੀਂ। ਕਿਸੇ ਵੀ ਮਹਿਕਮੇ ਦੇ ਵਿੱਚ ਸਾਰੇ ਇੱਕੋ ਜਿਹੇ ਮਾੜੇ ਨਹੀਂ ਹੁੰਦੇ, ਸਾਰੇ ਇੱਕੋ ਜਿਹੇ ਚੰਗੇ ਨਹੀਂ ਹੁੰਦੇ। ਪਰ ਜਿਹੜਾ ਪੁਲਿਸ ਮਹਿਕਮਾ, ਇਹ ਲੋਕਾਂ ਦੇ ਨਾਲ ਸਿੱਧੀ ਡੀਲਿੰਗ ਵਾਲਾ, ਇੱਥੇ ਦੁਖੀ ਹੋਇਆ ਬੰਦਾ ਆਉਂਦਾ, ਇੱਥੇ ਕਿਹੜਾ ਕੋਈ ਵਧਾਈ ਦੇਣ ਤੇ ਲੈਣ ਆਉਂਦਾ, ਇੱਥੇ ਫਸਿਆ ਹੋਇਆ ਬੰਦਾ ਆਉਂਦਾ ਕਿਸੇ ਵੀ ਰੂਪ ਦੇ ਵਿੱਚ। ਤੇ ਜੇ ਫਸੇ ਹੋਏ ਬੰਦੇ ਦਾ ਚੰਮ ਲਾਹਿਆ ਜਾਵੇ ਤੇ ਫਿਰ ਭਾਈ ਸਾਰੀ ਪੁਲਿਸ ਦੇ ਉੱਤੇ ਸਵਾਲ ਉੱਠਣੇ ਆ।
ਤੇ ਜੇਕਰ ਨਹੀਂ ਯਕੀਨ, ਤੇ ਜੇਕਰ 100 ਬੰਦੇ ਤੁਹਾਡੇ ਸੰਪਰਕ ਦੇ ਵਿੱਚ ਹੈਗੇ ਆ, ਜੇ ਉਹਨਾਂ ਦੇ ਵਿੱਚੋਂ 50 ਬੰਦਿਆਂ ਨੂੰ ਸਮੇਂ-ਸਮੇਂ ਦੇ ਉੱਤੇ ਥਾਣੇ ਕਿਸੇ ਵੀ ਮਾਮਲੇ 'ਚ ਜਾਣਾ ਪਿਆ, ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਕਿ ਉਹਨਾਂ ਦੇ ਵਿੱਚੋਂ 47 ਇਹ ਗੱਲ ਕਹਿਣਗੇ ਕਿ ਭਾਈ ਸਾਡਾ ਮਾੜਾ ਤਜਰਬਾ ਰਿਹਾ, ਸਾਡੇ ਨਾਲ ਜ਼ਿਆਦਤੀ ਹੋਈ ਆ। ਸੋ ਜਿਹੜੇ ਕੁਝ ਫੀਸਦੀ ਚੰਗੇ ਪੁਲਿਸ ਮੁਲਾਜ਼ਮ ਤੇ ਅਧਿਕਾਰੀ ਆ, ਉਹਨਾਂ ਨੂੰ ਅਸੀਂ ਸਲੂਟ ਕਰਦੇ ਹਾਂ। ਪਰ ਵੀਰੋ, ਬਹੁ ਗਿਣਤੀ ਤੁਹਾਡੇ ਖੇਤਰ ਦੇ ਵਿੱਚ ਐਸੇ ਆ ਜਿਨ੍ਹਾਂ ਦੇ ਬਾਰੇ ਜਿੰਨੇ ਸ਼ਬਦ ਵਰਤ ਲਈਏ, ਜਿਨ੍ਹਾਂ ਦੀ ਜਿੰਨੀ ਆਲੋਚਨਾ, ਜਿੰਨੀ ਨਿੰਦਿਆ ਕਰ ਲਈਏ, ਉਹ ਥੋੜ੍ਹੀ ਆ। ਇਹ ਗੱਲ ਇਕੱਲੇ ਇੱਕ ਭੁੱਲਰ ਦੀ ਨਹੀਂ ਆ, ਪੰਜਾਬ ਦੇ ਵਿੱਚ ਪਹਿਲਾਂ ਵੀ ਬੜੇ ਭੁੱਲਰ ਹੋਏ ਆ, ਪੰਜਾਬ ਦੇ ਵਿੱਚ ਆਉਂਦੇ ਸਮੇਂ ਦੇ ਵਿੱਚ ਬੜੇ ਹਰਚਰਨ ਸਿੰਘ ਵਰਗੇ ਬੰਦੇ ਹੋਣੇ ਆ। ਉਹਨਾਂ ਦੇ ਵਿੱਚੋਂ ਕਈ ਫੜੇ ਗਏ ਤੇ ਕਈ ਬਚ ਗਏ, ਕਈ ਰਿਟਾਇਰ ਹੋ ਗਏ, ਕਈ ਹਾਲੇ ਵੀ ਵਰਤਮਾਨ ਡਿਊਟੀ ਕਰ ਰਹੇ ਆ, ਕਈ ਰਿਟਾਇਰ ਹੋਣ ਤੋਂ ਬਾਅਦ ਬਾਹਰਲੇ ਮੁਲਕ ਵਿੱਚ ਚਲੇ ਗਏ। ਇਹ ਜਿਹੜੇ ਬੰਦੇ ਦੇ ਅੰਦਰ ਭੁੱਖ ਵਸੀ ਹੋਵੇ, ਉਸ ਬੰਦੇ ਦਾ ਕੋਈ ਹੱਲ ਨਹੀਂ ਆ। ਅੱਜ ਹਰਚਰਨ ਸਿੰਘ ਹੋਰਾਂ ਨੂੰ ਸ਼ਾਇਦ ਇਸ ਗੱਲ ਦੇ ਉੱਤੇ ਅਹਿਸਾਸ ਹੋਵੇ ਵੀ ਇੰਨੇ ਨੋਟਾਂ ਨੂੰ ਮੈਂ ਇਕੱਠੇ ਕਰਕੇ ਕਰਨਾ ਕੀ ਸੀ, ਇੰਨੇ ਗਹਿਣੇ ਮੈਂ ਕਰਨੇ ਕੀ ਸੀ, ਇਹਨਾਂ ਗਹਿਣਿਆਂ ਨੇ ਮੇਰੀ ਇੱਜ਼ਤ ਨਹੀਂ ਬਚਾਈ, ਇਹਨਾਂ ਰੁਪਈਆਂ ਨੇ ਮੇਰੀ ਇੱਜ਼ਤ ਰੋਲੀ ਆ, ਮੈਂ ਕੀ ਕਰਨਾ ਸੀ ਇੰਨਾ ਕੁਝ ਇਕੱਠਾ ਕਰਕੇ, ਇਸ ਧਨ ਨੇ ਕੀ ਦਿੱਤਾ। ਮੈਂ ਵੈਸੇ ਵੀ ਸੋਚਦਾ ਹੁੰਦਾ ਵੀ ਪੈਸੇ ਬੰਦੇ ਦੇ ਖਾਣੇ ਥੋੜ੍ਹੀ ਆ, ਪਰ ਬੰਦੇ ਦੀ ਆਦਤ ਹੁੰਦੀ ਆ, ਬੰਦਾ ਨਹੀਂ ਟਲਦਾ। ਬੰਦੇ ਦੇ ਹਿੱਸੇ ਦੇ ਵਿੱਚ ਗੱਲਾਂ ਆਈਆਂ ਹੀ ਨਹੀਂ ਵੀ ਭਾਈ ਅਸੀਂ ਘੱਟ ਖਾ ਲਈਏ, ਅਸੀਂ ਜ਼ਾਬਤੇ ਦੇ ਵਿੱਚ ਰਹੀਏ, ਅਸੀਂ ਸਬਰ ਸੰਤੋਖ ਦੇ ਵਿੱਚ ਰਹੀਏ, ਇਹ ਗੱਲਾਂ ਆਈਆਂ ਨਹੀਂ। ਸੋ ਹੁਣ ਜਦੋਂ ਜੇਲ੍ਹ ਦੀ ਬੈਰਕ ਦੇ ਵਿੱਚ ਉਸਲਵੱਟੇ ਲੈਂਦਿਆਂ ਹਰਚਰਨ ਸਿੰਘ ਭੁੱਲਰ ਦੀ ਰਾਤ ਲੰਘਦੀ ਆ ਤੇ ਕੁਝ ਕੁ ਅਧਿਕਾਰੀ ਇਹਦੇ ਬਾਰੇ ਬਾਹਰ ਜਾਣਕਾਰੀ ਦਿੰਦੇ ਆ, ਤੇ ਭਾਈ ਭਵਿੱਖ ਦੇ ਲਈ ਸਬਕ ਲੈ ਲੈਣਾ ਚਾਹੀਦਾ ਕਿ ਇਹ ਕੁਝ ਕਰਨ ਵਾਲਿਆਂ ਦੇ ਨਾਲ ਆਹ ਕੁਝ ਹੁੰਦਾ। ਜੇਕਰ ਅੱਜ ਨਵਨੀਤ ਚਤੁਰਵੇਦੀ ਵਰਗਾ ਬੰਦਾ ਜਿਹੜਾ ਕਿ ਚਤਰਾਈ ਕਰਦਾ ਕਰਦਾ ਤੇ ਇਸ ਵੇਲੇ ਭਾਈ ਰੋਪੜ ਦੀ ਪੁਲਿਸ ਦੇ ਅੜਿੱਕੇ ਆਇਆ ਤੇ ਬਾਅਦ ਦੇ ਵਿੱਚ ਉਹਦੇ ਤੇ ਇੰਨੇ ਪਰਚੇ ਦਰਜ ਹੋਏ ਆ, ਤੇ ਸਾਨੂੰ ਇਹ ਸਮਝਣਾ ਚਾਹੀਦਾ ਵੀ ਭਾਈ ਇੰਨੀਆਂ ਚਤਰਾਈਆਂ ਨਹੀਂ ਕਰਨੀਆਂ ਚਾਹੀਦੀਆਂ, ਭਾਵੇਂ ਇਹ ਬਦਲੇ ਦੀ ਕਾਰਵਾਈ ਹੋਵੇ ਤੇ ਭਾਵੇਂ ਕੋਈ ਹੋਰ ਹੋਵੇ, ਪਰ ਜਦੋਂ ਦੋਨੋਂ ਹੀ ਗਲਤ ਆ ਤੇ ਦੋਨਾਂ ਦੇ ਉੱਤੇ ਕਾਰਵਾਈ ਹੀ ਵਾਜਬ ਮੰਨਾਂਗੇ, ਜਾਂ ਫਿਰ ਸਬੂਤਾਂ ਦੇ ਆਧਾਰ ਦੇ ਉੱਤੇ ਇਹ ਗੱਲ ਕਹੀ ਜਾਵੇ ਕਿ ਮੇਰਾ ਕਸੂਰ ਕੋਈ ਨਹੀਂ। ਜੇ ਹੁਣ ਇਹ ਗੱਲ ਕਹੀ ਜਾਂਦੀ ਹੈ ਕਿ ਭਾਈ ਇਹ ਸਾਜ਼ਿਸ਼ ਕੀਤੀ ਗਈ ਹੈ, ਇੱਕ ਮਿੰਟ ਲਈ ਆਪਾਂ ਇਹ ਮੰਨ ਲਈਏ, ਕਿਉਂਕਿ ਭੁੱਲਰ ਸਾਹਿਬ ਦੇ ਕਈ ਚਹੇਤੇ ਗੱਲ ਕਹਿੰਦੇ ਸਾਜ਼ਿਸ਼ ਕੀਤੀ ਗਈ ਆ, ਇਹ ਜਾਣਬੁੱਝ ਕੇ ਫਸਾਇਆ ਗਿਆ, ਤੇ ਫਿਰ ਭਾਈ ਘਰ ਦੇ ਵਿੱਚ ਪੈਸੇ ਕਿਵੇਂ ਆ ਗਏ? ਹੁਣ ਤਾਂ ਤੁਸੀਂ ਇਹ ਵੀ ਨਹੀਂ ਗੱਲ ਕਹਿ ਸਕਦੇ ਕਿ ਮੈਂ ਆਪਣੀ ਪ੍ਰਾਪਰਟੀ ਵੇਚੀ ਆ ਤਾਂ ਕਰਕੇ ਆਏ ਆ, ਕਿਉਂਕਿ ਜੇਕਰ ਪ੍ਰਾਪਰਟੀ ਵੇਚੀ ਹੋਵੇ ਤਾਂ ਖਰੀਦਦਾਰ ਨੂੰ ਖਾਤੇ ਦੇ ਵਿੱਚ ਪੈਸੇ ਪਾਉਣੇ ਪੈਂਦੇ, ਚੈੱਕ ਕੱਟ ਕੇ ਦੇਣਾ ਪੈਂਦਾ ਕਚਹਿਰੀ ਦੇ ਵਿੱਚ, ਤਹਿਸੀਲਦਾਰ ਦੇ ਮੂਹਰੇ ਚੈੱਕ ਕੱਟ ਕੇ ਦੇਣਾ ਪੈਂਦਾ। ਫਿਰ ਤੁਸੀਂ ਇਹਨੂੰ ਜਸਟੀਫਾਈ ਕਿਵੇਂ ਕਰੋਗੇ? ਤੁਹਾਡੇ ਘਰ ਦੇ ਵਿੱਚ ਇੰਨੇ ਗਹਿਣੇ ਮਿਲੇ ਆ ਤੇ ਤੁਸੀਂ ਕਿਹੜਾ ਸੁਨਿਆਰ ਭਾਈਚਾਰੇ ਵਾਲਾ ਕੰਮ ਕਰਦੇ, ਫਿਰ ਇਹਦੇ ਬਾਰੇ ਉੱਤਰ ਦੇ ਦਿਓ। ਯਾਨੀ ਕਿ ਬਹੁਤ ਕੁਝ ਆ। ਕਈ ਲੋਕ ਇਹ ਗੱਲ ਕਹਿੰਦੇ ਵੀ ਭਾਈ ਇਹ ਤਾਂ ਜਾਣਬੁੱਝ ਕੇ ਕਹਾਣੀ ਬਣਾਈ ਗਈ ਆ, ਸ਼ਾਇਦ ਫਸਾਇਆ ਗਿਆ ਹੋਵੇ। ਇਉਂ ਤਾਂ ਆਪਾਂ ਕੁਝ ਵੀ ਕਹੀ ਜਾਈਏ, ਪਰ ਜੋ ਸਭ ਦੇ ਸਾਹਮਣੇ ਆ ਉਹ ਸਭ ਦੇ ਸਾਹਮਣੇ ਵੀਰੋ। ਤੇ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਕੋਈ ਨਵੀਂ ਗੱਲ ਨਹੀਂ, ਸਾਡੇ ਬਹੁ ਗਿਣਤੀ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਭ੍ਰਿਸ਼ਟਾਚਾਰ ਆ, ਸਾਡੇ ਬਹੁ ਗਿਣਤੀ ਪੰਜਾਬੀਆਂ ਦੀ ਨੀਤ ਦੇ ਵਿੱਚ ਭ੍ਰਿਸ਼ਟਾਚਾਰ ਆ। ਜਿਹੜੇ ਬੰਦੇ ਨੂੰ ਰੁਪਈਏ ਖਾਣ ਦੀ ਆਦਤ ਪੈ ਜੇ, ਕਮਿਸ਼ਨ ਖਾਣ ਦੀ ਆਦਤ ਪੈ ਜੇ ਖਾਸ ਕਰਕੇ, ਉਹ ਦੁੱਧ ਦੇ ਪੈਕਟ ਦੇ ਵਿੱਚੋਂ ਵੀ ਭਾਵੇਂ 1 ਰੁਪਈਆ ਖਾਧਾ ਜਾਵੇ ਪਰ ਉਹ ਖਾਂਦਾ ਜ਼ਰੂਰ ਆ। ਤੇ ਮੈਂ ਇਹੋ ਜਿਹੇ ਲੋਕਾਂ ਨੂੰ ਜਾਣਦਾ।
ਵੀ ਜਿਹੜੇ ਆਹ ਕਰਤੂਤ ਵੀ ਕਰਦੇ ਆ। ਇੱਕ ਮੈਂ ਤੁਹਾਨੂੰ ਨਿੱਕੀ ਜਿਹੀ ਉਦਾਹਰਨ ਦੇ ਕੇ ਗੱਲ ਸਮਾਪਤ ਕਰਦਾ ਵੀ ਜਿਹਨੂੰ ਪੈਸੇ ਖਾਣ ਦੀ, ਪੈਸੇ ਚਰਨ ਦੀ ਆਦਤ ਪੈ ਜੇ। ਮੇਰਾ ਇੱਕ ਜਾਣਕਾਰ ਆ, ਉਹ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ, ਜਲੰਧਰ ਸ਼ਹਿਰ ਦੇ ਵਿੱਚ ਹੀ ਆ। ਉਹਨੇ ਮੈਨੂੰ ਇਹ ਗੱਲ ਦੱਸੀ, ਕਹਿੰਦਾ ਬਾਈ ਜੀ ਇੱਕ ਵਾਰੀ ਇੱਕ ਬੰਦਾ ਆਇਆ ਸਾਡੇ ਕੋਲ, ਕਹਿੰਦਾ ਵੀ ਮੇਰੀ ਭੈਣ ਆ ਕੈਨੇਡਾ ਵਿੱਚ ਵਸਦੀ ਤੇ ਉਹਨੇ ਪਲਾਟ ਲੈਣਾ, ਉਹਨੇ ਆਉਣਾ ਕੁਛ ਕੁ ਮਹੀਨਿਆਂ ਬਾਅਦ। ਉਹਨੇ ਮੈਨੂੰ ਕਿਹਾ ਜੀ ਕਿ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਤੂੰ ਪਲਾਟ ਸੋਹਣਾ ਜਿਹਾ ਪਸੰਦ ਕਰ ਲੈ 10 ਕੁ ਮਰਲੇ ਦਾ। ਉਹ ਕਹਿੰਦਾ ਵੀ ਚੰਗਾ ਪਲਾਟ ਹੋਵੇ, ਪੌਸ਼ ਏਰੀਏ ਦੇ ਵਿੱਚ ਹੋਵੇ। ਲਓ ਜੀ, ਉਹਨੇ ਕਈ ਪਲਾਟ ਦਿਖਾਏ ਪ੍ਰਾਪਰਟੀ ਡੀਲਰ ਦੋਸਤ ਨੇ, ਤੇ ਉਹਨੇ ਜੀ ਇੱਕ ਪਲਾਟ ਦੇ ਉੱਤੇ ਸਹੀ ਪਾਤੀ ਵੀ ਆਹ ਠੀਕ ਆ। ਭੈਣ ਨੂੰ ਵੀਡੀਓ ਕਾਲ ਤੇ ਵੀ ਦਿਖਾਤਾ, ਸੜਕ ਇੱਧਰੋਂ ਇੰਨੇ ਫੁੱਟ ਆ, ਇੱਥੋਂ ਸਕੂਲ ਇੰਨੀ ਦੂਰ ਆ, ਇਸ ਥਾਂ ਤੋਂ ਰੇਲਵੇ ਸਟੇਸ਼ਨ ਇੰਨੀ ਦੂਰ ਆ, ਜਿਵੇਂ ਆਪਾਂ ਗੱਲਾਂ ਕਹਿੰਦੇ ਸੀਵਰੇਜ ਪਿਆ ਹੋਇਆ, ਸਟਰੀਟ ਲਾਈਟ ਹੈਗੀ ਆ, ਫਲਾਂ ਫਲਾਂ ਸਹੂਲਤ ਹੈਗੀ ਆ। ਉਹ ਪ੍ਰਾਪਰਟੀ ਡੀਲਰ ਨੇ ਕਿਹਾ ਸੀ ਜੀ 3 ਲੱਖ ਰੁਪਈਏ ਨੂੰ ਮਰਲਾ। ਪਰ ਉਸ ਬੰਦੇ ਨੇ ਇਹ ਗੱਲ ਕਹੀ, ਕਹਿੰਦਾ ਜੀ ਮੇਰੀ ਭੈਣ ਆਊਗੀ, ਬਿਆਨਾ ਮੈਂ ਕਰ ਲੈਣਾ ਤੇਰੇ ਨਾਲ, ਰਜਿਸਟਰੀ ਦੇ ਮੌਕੇ ਤੂੰ ਇਹੀ ਗੱਲ ਕਹਿਣੀ ਹੈ ਕਿ 3.5 ਲੱਖ ਨੂੰ ਮਰਲਾ ਵੇਚਿਆ। ਉਹ ਕਹਿੰਦਾ ਜੀ ਤੂੰ ਆਪਣੀ ਭੈਣ ਨਾਲ ਹੀ ਐਉਂ ਕਿਉਂ ਕਰਦਾ? ਉਹ ਕਹਿੰਦਾ ਬਾਈ ਜੀ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਜੇ 10 ਮਰਲੇ ਦੇ ਪਲਾਟ ਦੇ ਵਿੱਚੋਂ ਮੈਂ 5 ਲੱਖ ਰੁਪਈਆ ਕਮਾ ਲੂੰਗਾ, ਉਹਨੂੰ ਫਰਕ ਨਹੀਂ ਪੈਣਾ, ਉਹ ਤਾਂ ਡਾਲਰ ਕਮਾਉਂਦੀ, ਸਾਡਾ ਪ੍ਰਾਹੁਣਾ ਡਾਲਰ ਕਮਾਉਂਦਾ। ਸਾਡੇ ਲਈ ਤਾਂ ਆਉਂਦੇ ਹੋਏ ਇੱਕ 20 ਕੁ ਡਾਲਰਾਂ ਵਾਲੀ, 10 ਕੁ ਡਾਲਰਾਂ ਵਾਲੀ ਟੀ-ਸ਼ਰਟ ਲੈ ਕੇ ਆਉਂਦੇ ਆ, ਤੇ ਜਾਂ ਕਹਿ ਦਿੰਦੇ ਵੀ ਭਾਈ ਤੁਹਾਡੇ ਲਈ ਚਾਕਲੇਟ ਲੈ ਕੇ ਆਏ ਤੁਹਾਡੇ ਬੱਚਿਆਂ ਦੇ ਲਈ, ਜਾਂ ਕਹਿਣਗੇ ਬੂਟਾਂ ਦਾ ਜੋੜਾ ਲੈ ਕੇ ਆਏ ਆ। ਇਸ ਕਰਕੇ ਜਿਹੜਾ ਕੁਝ ਇੱਧਰੋਂ ਆ ਗਿਆ ਨਾ, ਇਹਨਾਂ ਨੂੰ ਕੋਈ ਫਰਕ ਨਹੀਂ ਪੈਣਾ। ਜਿਹਨੇ 10 ਮਰਲੇ ਦਾ ਪਲਾਟ ਲੈਣਾ ਹੀ ਆ, ਉਹਨੂੰ 5 ਲੱਖ ਵੱਧ ਕੀ ਤੇ ਘੱਟ ਕੀ। ਜਦੋਂ ਹੇਰਾ ਫੇਰੀ ਨੂੰ ਚਿੱਤ ਕਰਨ ਲੱਗ ਜੇ ਨਾ, ਜਦੋਂ ਸੋਚ ਬੇਈਮਾਨ ਹੋ ਜੇ, ਤੇ ਫਿਰ ਇਹੋ ਜਿਹੀਆਂ ਗੱਲਾਂ ਵੀ ਹੁੰਦੀਆਂ। ਇਹ ਹਰਚਰਨ ਸਿੰਘ ਭੁੱਲਰ ਹੋਰਾਂ ਦੇ ਕੋਲੇ ਤਾਂ ਰੁਤਬਾ ਹੀ ਬਹੁਤ ਵੱਡਾ ਸੀ। ਇਸ ਕਰਕੇ ਜੋ ਆਈ ਗਿਆ ਆਈ ਗਿਆ। ਬਹੁਤ ਸਾਰੇ ਹੋਰ ਪੁਲਿਸ ਅਧਿਕਾਰੀ ਇਸ ਮਾਮਲੇ ਦੇ ਵਿੱਚ ਫਸ ਸਕਦੇ ਆ, ਗੱਲ ਪੱਕੀ ਆ। ਮੰਡੀ ਗੋਬਿੰਦਗੜ੍ਹ ਦੇ ਵਿੱਚੋਂ ਜਿਹੜੇ ਟਰੱਕ ਜਾਂਦੇ ਆ ਸਕ੍ਰੈਪ ਵਾਲੇ, ਇਸ ਮਾਮਲੇ ਦੀਆਂ ਗੁੰਝਲਾਂ, ਇਸ ਮਾਮਲੇ ਦੀਆਂ ਪਰਤਾਂ ਜੇਕਰ ਖੁੱਲ੍ਹਣ ਲੱਗ ਜਾਣ ਤਾਂ ਮੈਂ ਕਹਿੰਦਾ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਅਧਿਕਾਰੀ ਨੰਗੇ ਹੋਣਗੇ। ਪਰ ਉਹਨਾਂ ਨੇ ਹੁਣ ਨੰਗੇ ਹੋਣ ਤੋਂ ਬਚਣ ਦੇ ਲਈ ਹਰਬੇ ਵਰਤਣੇ ਸ਼ੁਰੂ ਕਰਤੇ, ਤਰੀਕੇ ਵਰਤਣੇ ਸ਼ੁਰੂ ਕਰਤੇ ਆ। ਸੋ ਮੇਰੀ ਬੇਨਤੀ ਸਿਰਫ ਇੰਨੀ ਆ ਵੀ ਜੇਲ੍ਹਾਂ ਦੇ ਵਿੱਚ ਬਾਅਦ ਦੇ ਵਿੱਚ ਆਪਦੀ ਮਿੱਟੀ ਪਟਾਉਣ ਦੇ ਨਾਲੋਂ, ਕਾਨੂੰਨੀ ਕੇਸਾਂ ਦੇ ਵਿੱਚ ਉਲਝਣ ਦੇ ਨਾਲੋਂ, ਪੂਰੇ ਜੱਗ ਦੇ ਵਿੱਚ ਨਸ਼ਰ ਹੋਣ ਦੇ ਨਾਲੋਂ ਜੋ ਹੈ ਥੋੜ੍ਹੇ ਨਾਲ ਗੁਜ਼ਾਰਾ ਕਰ ਲਈਏ। ਤੇ ਕ੍ਰਿਸ਼ਾਨੂ ਵਰਗਿਆਂ ਨੂੰ ਵੀ ਇੱਕ ਅਪੀਲ ਆ, ਬੇਨਤੀ ਆ ਵੀ ਭਾਈ ਤੁਸੀਂ 29 ਸਾਲ ਦੀ ਉਮਰ ਦੇ ਵਿੱਚ ਆਹ ਕਰਤੂਤਾਂ ਜੋ ਕਰਦੇ ਆ, ਖਿਡਾਰੀ ਆ, ਆਹ ਖੇਡਾਂ ਖੇਡਣ ਵਾਸਤੇ ਥੋੜ੍ਹੀ ਆ। ਤੇ ਭਾਈ ਤੁਸੀਂ ਜੋ ਵਿਚੋਲਗੀ ਦਾ ਕੰਮ ਕਰਦੇ ਆ, ਜੇ ਤੁਸੀਂ ਚੰਗੇ ਤਰੀਕੇ ਦੇ ਨਾਲ ਆਪਦੇ ਕੰਮ ਕੀਤੇ ਹੋਣ ਤਾਂ ਤੁਹਾਡਾ ਉਹਨਾਂ ਖੇਤਰਾਂ ਦੇ ਵਿੱਚ ਬਹੁਤ ਵੱਡਾ ਨਾਂ ਹੋਵੇ। ਜਿੰਨੀ ਬਦਨਾਮੀ ਹੁਣ ਹੋ ਗਈ ਆ, ਇਹਦੀ ਭਰਪਾਈ ਮੇਰਾ ਖਿਆਲ ਹੈ ਵੀ ਬਰਾਬਰ ਵਾਲੀ ਗੱਲ ਛੇਤੀ ਕਿਤੇ ਹੋਣੀ ਨਹੀਂ।